ਕਿੰਨੂ ਕਾਸ਼ਤਕਾਰ ਕਿਸਾਨਾਂ ਦੇ ਹਾਲਾਤ ਇਹ ਨੇ ਕਿ ਉਹ ਆਪਣੀਆਂ ਫਸਲਾਂ ਸੜਕਾਂ ਦੇ ਉੱਤੇ ਸੁੱਟਣ ਦੇ ਲਈ ਮਜਬੂਰ ਨੇ। DC ਦਫ਼ਤਰ ਫਾਜ਼ਿਲਕਾ ਦੇ ਵਿੱਚ ਕਿਸਾਨਾਂ ਦੇ ਵੱਲੋਂ ਜਿਹੜਾ ਹੈ ਆਪਣੀਆਂ ਕਿੰਨੂ ਦੀਆਂ ਫਸਲਾਂ DC ਦਫ਼ਤਰ ਦੇ ਅੱਗੇ ਸੁੱਟੀਆਂ ਗਈਆਂ ਨੇ। ਕਿਸਾਨਾਂ ਦਾ ਕਹਿਣਾ ਹੈ, ਬੜੇ ਹੀ ਸ਼ਰਮਨਾਕ ਤਰੀਕੇ ਦੇ ਨਾਲ ਸਾਨੂੰ ਆਪਣੀਆਂ ਭਾਰੇ ਮਨ ਦੇ ਨਾਲ ਕਹਿਣਾ ਪੈ ਰਿਹਾ ਕਿ ਕਿਸ ਸਰਕਾਰ ਦੀ ਗਲਤੀ ਹੈ, ਕਿਸ ਤਰੀਕੇ ਦੇ ਨਾਲ ਇਸ ਵੇਲੇ ਮੰਡੀਆਂ ਦੇ ਵਿੱਚ ਸਾਡੀ ਫਸਲ ਦਾ ਮੁੱਲ 2 ਜਾਂ 3 ਰੁਪਏ ਹੀ ਰਹਿ ਚੁੱਕਿਆ ਹੈ। ਇਸ ਵਾਰ ਫਸਲ ਤਾਂ ਬਹੁਤ ਚੰਗੀ ਹੋਈ ਹੈ, ਪਰ ਸਰਕਾਰ ਦੀ ਗਲਤੀਆਂ ਦੇ ਕਾਰਨ ਸਾਨੂੰ ਓਨਾ ਜਿਹੜਾ ਹੈ ਰੇਟ ਨਹੀਂ ਮਿਲ ਰਿਹਾ। ਇੱਕ ਪਾਸੇ ਪੰਜਾਬ ਸਰਕਾਰ ਦਾ ਕਹਿਣਾ ਹੈ ਕਿ ਵੱਧ ਤੋਂ ਵੱਧ ਝੋਨੇ ਦੀ ਫਸਲ ਤੋਂ ਬਾਅਦ ਹੋਰ ਖੇਤੀ ਦੇ ਵੱਲ ਵਧੋ, ਪਰ ਜੇਕਰ ਕਿਸਾਨ ਵਧ ਰਹੇ ਨੇ ਤੇ ਹੁਣ ਕਿਸਾਨਾਂ ਨੂੰ ਉਹਨਾਂ ਦਾ ਮੁੱਲ ਨਹੀਂ ਮਿਲ ਰਿਹਾ ਤੇ ਕਿਸਾਨ ਦੀ ਹਾਲਤ ਮਾੜੀ ਤੋਂ ਮਾੜੀ ਹੁੰਦੀ ਜਾ ਰਹੀ ਹੈ। ਅਸੀਂ ਇੱਕ ਕਿਸਾਨ ਦੇ ਨਾਲ ਗੱਲਬਾਤ ਕੀਤੀ ਹੈ। ਕਿਸਾਨ ਨੇ ਦੱਸਿਆ ਹੈ ਕਿਸ ਤਰੀਕੇ ਦੇ ਨਾਲ ਉਹਨਾਂ ਦੇ ਵੱਲੋਂ DC ਦਫ਼ਤਰ ਦੇ ਅੱਗੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਗਿਆ, ਆਪਣੀ ਫਸਲ ਨੂੰ ਸੁੱਟਿਆ ਗਿਆ ਤੇ ਨਾਲ ਹੀ ਫਸਲ ਸੁੱਟ ਕੇ ਉਸ ਉੱਤੇ ਟਰੱਕ ਚਲਾਏ ਗਏ ਨੇ ਤੇ ਨਾਲ ਹੀ ਉਹਨਾਂ ਨੇ ਦੱਸਿਆ ਕਿਸ ਤਰੀਕੇ ਦੇ ਨਾਲ ਇਸ ਵੇਲੇ ਮੰਡੀਆਂ ਦੇ ਵਿੱਚ ਫਸਲ ਦੇ ਹਾਲਾਤ ਨੇ। DC ਦਫ਼ਤਰ ਦੇ ਅੱਗੇ ਤੁਸੀਂ ਕਿੰਨੂ ਦੇ ਨਾਲ ਭਰੀਆਂ ਟਰਾਲੀਆਂ ਸੁੱਟੀਆਂ ਨੇ,
ਹਾਂਜੀ ਹਾਂਜੀ।
ਤਾਂ ਕੀ ਕਿਹਾ ਹੈ DC ਨੇ? ਕੋਈ ਤੁਹਾਨੂੰ ਜਵਾਬ ਮਿਲਿਆ ਹੈ?
ਹਾਂਜੀ, ਸਾਨੂੰ ਮੰਗਲਵਾਰ ਦਾ ਟਾਈਮ ਲੈ ਕੇ ਦਿੱਤਾ ਉਹਨਾਂ ਨੇ ਕਿ ਅਬੋਹਰ ਚ ਮੀਟਿੰਗ ਹੋਏਗੀ ਜਿਹੜੇ GM Punjab agro ਦੇ ਨਾਲ, ਤੇ ਉਸ ਤੋਂ ਬਾਅਦ ਦੇਖਿਆ ਜਾਏਗਾ ਵੀ ਕੀ ਕਰਦੇ ਕੀ ਨਹੀਂ।
ਜੀ। ਤੇ ਇਸ ਵਾਰ ਤਾਂ ਕਿਹਾ ਜਾ ਰਿਹਾ ਹੈ ਕਿ ਕਿੰਨੂ ਦੀ ਫਸਲ ਬਹੁਤ ਵਧੀਆ ਤਰੀਕੇ ਦੇ ਨਾਲ ਹੋਈ ਹੈ, ਪਰ ਫਿਰ ਵੀ ਤੁਸੀਂ ਇੰਨੇ ਮਜਬੂਰ ਕਿਉਂ ਹੋਏ ਨੇ ਕਿ ਤੁਹਾਨੂੰ DC ਦੇ ਦਫ਼ਤਰ ਦੇ ਅੱਗੇ ਕਿੰਨੂ ਦੀਆਂ ਭਰੀਆਂ ਜਿਹੜੀਆਂ ਟਰਾਲੀਆਂ ਸੁੱਟਣੀਆਂ ਪਈਆਂ ਨੇ?
ਇਸ ਤਰ੍ਹਾਂ ਸੀ, ਇਹ ਕੀਨੂ ਦੀ ਫਸਲ ਬਹੁਤ ਅੱਛੀ ਫਸਲ ਸੀ, ਸਿਰਫ ਸਰਕਾਰ ਦੀ ਅਣਦੇਖੀ ਕਰਕੇ ਇਹ ਤਬਾਹ ਹੋ ਗਈ ਫਸਲ, ਕਿਸੇ ਦੇ ਪੱਲੇ ਕੋਈ ਪੈਸਾ ਨਹੀਂ ਪਿਆ, ਸਭ ਕੁਝ ਮਿੱਟੀ ਹੋ ਕੇ ਰਹਿ ਗਿਆ। ਸਿਰਫ ਅਰੇਂਜਮੈਂਟ ਸਹੀ ਨਾ, ਐਡਮਿਨਿਸਟ੍ਰੇਸ਼ਨ ਦੀ ਇਕੁਏਸ਼ਨ ਨਾ ਹੋਣ ਕਰਕੇ ਸਹੀ। ਦੇਖੋ, ਪੰਜਾਬ ਐਗਰੋ ਇੱਕ ਅਦਾਰਾ ਹੈਗਾ ਪੰਜਾਬ ਸਰਕਾਰ ਦਾ, ਜਿਹੜਾ ਸਭ ਤੋਂ ਅੱਛਾ ਅਦਾਰਾ ਹੈ ਮਾਰਕੀਟਿੰਗ ਵਿੰਗ 'ਚ।
ਜੀ।
ਉਹਨੇ ਇੰਨੀ ਗੁਸਤਾਖੀ ਕੀਤੀ ਕਿ ਉਹ ਜਿਸ ਤਰ੍ਹਾਂ ਕੱਲ ਵੀਡੀਓ 'ਚ ਤੁਸੀਂ ਦੇਖਿਆ ਹੋਣਾ, ਉਹਨਾਂ ਕੇ 110 ਟਰੱਕ ਤਕਰੀਬਨ 700 ਪਤਾ ਨਹੀਂ ਕਿੰਨੇ ਟਨ ਸੀ, ਐਕਚੁਅਲ ਆਂਕੜੇ ਮੇਰੇ ਕੋਲ ਲਿਖ ਕੇ ਘਰ ਪਏ ਹੋਣਗੇ।
ਜੀ।
ਤੇ ਮਤਲਬ ਉਹ 110 ਟਰੱਕ ਸੁਖਬੀਰ ਬਾਦਲ ਦੇ ਖਰੀਦੇ, ਫਿਰ ਉਹਨਾਂ ਦੇ ਪੀਏ ਦੇ ਖਰੀਦੇ, ਫਿਰ ਹੋਰ ਬਾਦਲੀਆਂ ਦੇ ਖਰੀਦੇ। ਮਤਲਬ ਕਿ ਇਹ ਰਾਜਸੀ ਲੋਕਾਂ ਦੇ ਖਰੀਦਣ ਵਾਸਤੇ ਬਣੀ ਹੈ ਪੰਜਾਬ ਐਗਰੋ?
ਜੀ।
ਹਾਂ, ਤੇ ਉਹ ਅਸੀਂ ਉਹਨਾਂ ਨੂੰ ਹਰ ਮਹੀਨੇ ਮਤਲਬ ਪ੍ਰੋਟੈਸਟ ਵੀ ਕੀਤੇ, ਬੜੇ ਪ੍ਰੋਟੈਸਟ ਕੀਤੇ, ਧਰਨੇ ਵੀ ਲਾਏ, ਔਰ ਵੈਸੇ ਵੀ ਫੋਨ ਤੇ ਗੱਲਾਂ ਹੁੰਦੀਆਂ ਰਹੀਆਂ ਸਾਡੀਆਂ GM Punjab agro ਨਾਲ ਇਹ, ਤੇ ਸਾਨੂੰ ਹਰ ਵਾਰੀ ਲਾਰਾ ਦੇ ਦਿੰਦੇ ਸੀ, 15 ਦਿਨਾਂ ਨੂੰ ਖਰੀਦ ਸ਼ੁਰੂ ਕਰ ਦਿਆਂਗੇ, ਹਜੇ ਕਿਨੂੰ ਮਿੱਠਾ ਨਹੀਂ ਹੋਇਆ, ਹਜੇ ਖੱਟਾ ਨਹੀਂ ਹੋਇਆ, ਹਜੇ ਇਸ ਤਰ੍ਹਾਂ ਨਹੀਂ ਹੋਇਆ, ਇਸ ਤਰ੍ਹਾਂ ਕਰਦੇ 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 ਹਰ ਸਾਲ ਇਹ ਸੀਜ਼ਨ ਟਪਾ ਦਿੰਦੇ।
ਹੂੰ।
ਤੇ ਇਸ ਵਾਰੀ ਉਹ ਸਾਰਿਆਂ ਨੂੰ ਮਜਬੂਰ ਹੋ ਕੇ ਸਟੈਪ ਚੱਕਣਾ ਪਿਆ ਕਿ ਇਸ ਤਰ੍ਹਾਂ ਨਹੀਂ ਤਾਂ ਇਹ ਇੰਡੀਆ ਲੈਵਲ ਤੇ ਇੱਕ ਜਿਹੜਾ ਸਾਡਾ ਕੀਤਾ ਪ੍ਰੋਟੈਸਟ ਹੈ, ਪਤਾ ਤਾਂ ਲੱਗੇਗਾ ਨਾ ਲੋਕਾਂ ਨੂੰ ਕੀ ਦੁਰਦਸ਼ਾ ਹੈ।
ਜੀ ਜੀ ਜੀ।
ਇੱਕ ਤਾਂ ਦੇਖੋ, ਵਪਾਰੀ ਇਕੱਠੇ ਹੋ ਜਾਂਦੇ, ਪੂਲ ਹੋ ਜਾਂਦਾ, ਥੋੜੀ ਮਾਤਰਾ ਚ ਹੁੰਦੇ, ਉਹ ਪੂਲ ਕਰ ਸਕਦੇ। ਫਾਰਮਰ ਨਹੀਂ ਪੂਲ ਕਰ ਸਕਦਾ। ਇਹ ਸਾਰਿਆਂ ਨੂੰ ਅਸੀਂ ਨਹੀਂ ਰੋਕ ਸਕਦੇ ਵੀ ਤੁਸੀਂ ਅੱਜ ਨਾ ਲਿਆਓ ਜਾਂ ਅੱਜ ਲਿਆਓ।
ਜੀ ਜੀ ਜੀ
ਅੱਛਾ, ਉਧਰੋਂ ਸਾਡੇ ਇੱਕ ਪ੍ਰਾਈਵੇਟ ਮੰਡੀ ਖੁੱਲੀ ਹੋਈ ਹੈ ਕਿੰਨੂ ਦੀ, ਜਿਹੜੀ ਜਿੱਥੇ ਕਿ ਮਾਲ ਵਿਕਦਾ ਸਾਰਾ ਕਿੰਨੂ ਆ ਕੇ।
ਜੀ
ਅੱਛਾ, ਮੰਡੀ ਦਾ ਮਤਲਬ ਇਹ ਹੁੰਦਾ ਕਿ ਘੱਟੋ ਘੱਟ ਇੱਕ MSP ਹੋਵੇ, ਵੀ ਸਰਕਾਰ ਇੱਕ ਸਾਈਡ ਤੇ ਖੜੀ ਹੋਵੇ, MSP ਤਾਂ ਹੋਵੇ ਨਾ, ਕੋਈ ਉੱਥੇ ਵਪਾਰੀ ਲੁੱਟ ਨਾ ਕਰ ਸਕੇ, ਵੀ ਤਾਂ ਕਿ ਹੁਣ ਵਪਾਰੀ ਦੀ ਮਰਜ਼ੀ ਹੋਵੇ ਉੱਥੇ 30 ਰੁਪਏ ਕਿਲੋ ਲੈ ਲੇ, ਵਪਾਰੀ ਦੀ ਮਰਜ਼ੀ ਹੋਵੇ ਉੱਥੇ 2 ਰੁਪਏ ਕਿਲੋ ਲੈ, ਇਸ ਤਰ੍ਹਾਂ ਤਾਂ ਗੱਡੀ ਨਹੀਂ ਚੱਲਦੀ।
ਜੀ। ਤੇ ਵੈਸੇ ਜਿਹੜੀ ਪੰਜਾਬ ਸਰਕਾਰ ਤਾਂ ਇਹ ਕਹਿ ਰਹੀ ਹੈ ਕਿ ਕਿੰਨੂ ਦੀ ਫਸਲ ਜਿਹੜੀ ਹੈ ਵਧੀਆ ਹੋਈ ਹੈ, ਅਸੀਂ ਹੁਣ ਜਿਹੜਾ mid day ਮੀਲ ਦੇ ਵਿੱਚ ਵੀ ਕਿੰਨੂ ਦੇਵਾਂਗੇ ਬੱਚਿਆਂ ਨੂੰ।
ਉਹ ਵੀ ਦੇਖੋ, ਚਾਹੇ ਸਾਨੂੰ ਅਸੀਂ ਵੀ ਇਸ ਚੀਜ਼ ਦਾ ਮਤਲਬ ਸਰਕਾਰ ਦਾ ਕਹਿੰਦੇ ਆ ਵੀ ਚਲੋ ਧੰਨਵਾਦ ਕਰਦੇ ਆ, ਪਰ ਉਸ ਚੀਜ਼ ਨੂੰ ਵੀ 2-3 ਮਹੀਨੇ ਲੇਟ ਕਰਤਾ। ਜਿਹੜੀ ਕਿ ਨਵੰਬਰ ਚ ਮੀਟਿੰਗਸ ਹੋਣੀਆਂ ਸੀ, ਸਾਡੀ ਡਿਮਾਂਡ ਨਵੰਬਰ ਤੋਂ ਹੀ ਸੀ, ਉਦੋਂ ਕਿੰਨੂ ਦੀ ਫਸਲ ਆਈ ਆਈ ਸੀ, ਉਦੋਂ ਲੈਂਦੇ ਤਾਂ ਅੱਜ ਤੱਕ ਕੋਈ ਬੈਨੀਫਿਟ ਮਿਲਦਾ।
ਜੀ।
ਹੁਣ ਤਾਂ ਫਸਲ ਜਾਣ ਵਾਲੀ ਹੋ ਗਈ, ਮਤਲਬ ਸਮਝ ਲਓ ਕਿ 40% ਰਹਿ ਗਈ, ਹਾਂ, 60% ਤਾਂ ਖਤਮ ਹੋ ਚੁੱਕੀ ਹੈ।
ਸੀਜ਼ਨ ਖਤਮ ਹੋ ਗਿਆ। ਜੀ।
ਅੱਛਾ, ਫਿਰ ਜਿਹੜੀ ਆ ਮੌਸਮ ਦੀ ਮਾਰ ਕਰਕੇ ਹੁਣ ਅੱਜ ਕੱਲ੍ਹ ਨਾ ਬਰਫ਼ ਪੈਂਦੀ ਖੇਤਾਂ 'ਚ, ਮਤਲਬ ਕਹ ਲਓ ਵੀ ਦਿਨੇ ਧੁੱਪ ਪੈਂਦੀ, ਰਾਤ ਨੂੰ ਬਰਫ਼ ਜੰਮਦੀ ਹੈ, ਕੋਹਰਾ ਪੈਂਦਾ ਮਤਲਬ।
ਜੀ। ਜੀ।
ਉਹ 10-15 ਦਿਨ ਤੋਂ ਪੈ ਰਿਹਾ, ਉਹਦੇ ਨਾਲ ਕੀ ਹੈ, ਤਕਰੀਬਨ ਜਿੰਨੀ ਪਲਾਂਟ ਤੇ ਫਸਲ ਖੜੀ ਸੀ 40% ਕੋਹਰੇ ਦੀ ਮਾਰ ਨਾਲ ਥੱਲੇ ਗਿਰ ਗਈ।
ਜੀ।
ਤੁਸੀਂ ਨੋਟਿਸ ਕੀਤਾ ਹੋਵੇਗਾ ਸ਼ਾਇਦ, ਜੇ ਕੋਈ ਇੱਧਰਲੇ ਏਰੀਏ 'ਚ ਧਿਆਨ ਦੇ ਨਾ, ਤਾਂ ਸੜਕਾਂ ਤੇ ਖੜੇ ਪੇੜਾਂ ਦੇ ਪੱਤੇ ਵੀ ਸੜ ਗਏ।
ਜੀ। ਤੇ ਇਸ ਵੇਲੇ ਮੰਡੀਆਂ ਦੇ ਵਿੱਚ ਕਿੰਨਾ ਕੁ ਭਾਅ ਕਿੰਨੂ ਜਿਹੜਾ ਹੈ ਵਿਕ ਰਿਹਾ ਹੈ?
ਇਹ ਤਕਰੀਬਨ ਜੀ ਉੱਚੇ ਤੋਂ ਉੱਚਾ ਰੇਟ 12 ਰੁਪਏ ਤੇ ਨੀਚੇ ਤੋਂ ਨੀਚੇ ਰੇਟ 2 ਰੁਪਏ ਔਰ ਫ੍ਰੀ ਵੀ।
ਜੀ। ਜੀ। ਤੇ ਇਸ ਦਾ ਮਤਲਬ ਇਹ ਹੈ ਕਿ ਕਿਸਾਨਾਂ ਨੂੰ ਨੁਕਸਾਨ ਇਸ ਫਸਲ ਦੇ ਨਾਲ ਜ਼ਿਆਦਾ ਹੋ ਰਿਹਾ। ਇੱਕ ਪਾਸੇ ਸਰਕਾਰ ਤਾਂ ਕਹਿ ਰਹੀ ਹੈ ਕਿ ਇਹਨਾਂ ਫਸਲਾਂ ਨੂੰ ਵੀ ਵੱਧ ਤੋਂ ਵੱਧ ਲਾਉਣਾ ਚਾਹੀਦਾ ਹੈ, ਪਰ ਦੂਸਰੇ ਪਾਸੇ ਵਧੀਆ ਜਿਹੜਾ ਕਿਸਾਨਾਂ ਨੂੰ ਮੁਨਾਫਾ ਵੀ ਹੋ ਨਹੀਂ ਰਿਹਾ।
ਦੇਖੋ, ਫਸਲੀ ਵਿਭਿੰਨਤਾ ਦੀਆਂ ਗੱਲਾਂ ਤਾਂ ਬਹੁਤ ਕਰਦੀ ਹੈ ਸਰਕਾਰ ਕੀ ਤੁਸੀਂ ਵਿਭਿੰਨਤਾ ਵਾਲੇ ਪਾਸੇ ਜਾਓ।
ਜੀ।
ਸਾਨੂੰ ਤਕਰੀਬਨ ਮੈਨੂੰ ਜੀ 44 ਇਅਰਸ ਹੋ ਗਏ ਖੇਤੀ ਕਰਦੇ ਨੂੰ, ਜਿੱਦਾਂ ਕਿ ਪਹਿਲੇ ਕਾਟਨ ਦੀ ਖੇਤੀ ਕਰਦੇ ਸੀ, ਫਿਰ ਕਾਟਨ ਫੇਲ ਹੋ ਗਈ, ਫਿਰ ਅਸੀਂ ਬਾਗਾਂ ਵਾਲੇ ਪਾਸੇ ਆ ਗਏ। 25-26 ਸਾਲ ਹੋ ਗਏ ਬਾਗ ਲਗਾਏ ਨੂੰ ਮਤਲਬ, ਤੇ 1% ਵੀ ਸਰਕਾਰਾਂ ਦਾ ਕੋਆਪਰੇਸ਼ਨ ਨਹੀਂ ਮਿਲਦਾ।
ਜੀ।
ਕਾਟਨ ਦੇ ਵਿੱਚ ਤੁਸੀਂ ਦੇਖ ਲਓ, 2 ਸਾਲ ਪਹਿਲੇ 15,000 ਰੁਪਏ ਭਾਅ ਸੀ, ਅੱਜ 4000 ਰੁਪਏ ਭਾਅ ਹੈ, 5000।
ਜੀ। ਜੀ।
MSP ਤੇ ਵੀ ਨਹੀਂ ਲੈਂਦੇ ਸਾਨੂੰ। ਅਸੀਂ ਉਸ ਚੀਜ਼ ਦਾ ਵੀ 10-12 ਦਿਨ ਪ੍ਰੋਟੈਸਟ ਕੀਤਾ, ਸ਼ਹਿਰ ਦੇ ਵਿੱਚ ਟਰਾਲੀਆਂ ਰੋਕ ਕੇ, 100 ਟਰਾਲੀਆਂ ਰੋਕੀ ਰੱਖੀਆਂ, 12ਵੇਂ ਦਿਨ ਬਾਅਦ ਸਾਨੂੰ ਉਹ 6000 ਤੇ ਵਿਕੀਆਂ। ਉਹ ਵੀ ਪਤਾ ਨਹੀਂ ਉਹਨਾਂ ਨੇ ਕਿਹੜੇ ਖਾਤੇ ਚੋਂ ਕੱਢ ਕੇ ਕਿਵੇਂ ਐਡਜਸਟ ਕਰਾਇਆ, ਨਾ ਕਿ ਸਰਕਾਰ ਦੇ MSP ਤੇ CCI ਨੇ ਨਹੀਂ ਖਰੀਦੀਆਂ ਸਾਡੇ।
ਸਰ, ਇਸ ਵੇਲੇ ਕਿੰਨੂ ਕਾਸ਼ਤਕਾਰਾਂ ਦਾ ਕੀ ਹਾਲ ਹੈ, ਕਿਸਾਨਾਂ ਦਾ ਕੀ ਹਾਲ ਹੈ?
ਤਕਰੀਬਨ ਦੇਖੋ ਜੀ, ਇਸ ਵਾਰੀ 10% ਕਿਨੂੰ ਤਾਂ ਜ਼ਰੂਰ ਹੀ ਪੱਟਿਆ ਜਾਏਗਾ ਐਸੇ ਏਰੀਏ 'ਚ।
ਜੀ। ਜੀ ਜੀ
ਮਤਲਬ ਇੰਨਾ ਕੁ ਮਾੜਾ ਹਾਲਾਤ ਹੈ, ਕੋਈ ਬੈਨੀਫੀਸ਼ੀਅਲ ਖੇਤੀ ਨਹੀਂ ਰਹੇਗੀ।
ਜੀ।
ਮਤਲਬ ਕਿਨੂੰ ਦੀ ਸੋਚੀਏ ਤਾਂ ਇਹਨੂੰ ਜੇ ਇੱਕ ਸਾਲ ਪਕਾਉਣ ਵਾਸਤੇ 50,000 ਰੁਪਇਆ ਕਿੱਲਾ ਲੱਗਦਾ, ਖਰਚਾ ਆਉਂਦਾ, ਤੇ ਇਹਦੀ ਐਵਰੇਜ ਫਸਲ 100 ਕੁਇੰਟਲ ਵੀ ਲਾਈਏ ਤੇ ਜੇ 8-9 ਰੁਪਏ ਵਿਕਦੀ ਹੈ ਤਾਂ 2-3 ਰੁਪਏ ਤਾਂ ਮੰਡੀ ਤੱਕ ਲਿਆਉਣ ਦਾ ਖਰਚਾ ਆ ਜਾਂਦਾ, 50,000 ਹੀ ਬਚਦਾ, ਤੇ 50,000 ਹੀ ਜੇ ਖਰਚਾ ਆਏ ਤਾਂ ਫਾਰਮਰ ਦੇ ਪੱਲੇ ਤਾਂ ਕੁਝ ਵੀ ਨਹੀਂ।
ਜੀ। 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 ਤਾਂ ਮਤਲਬ
ਫਿਰ ਦੂਜੀ ਫਸਲ ਹੁੰਦੀ ਹੈ 6 ਮਹੀਨੇ ਬਾਅਦ ਆ ਜਾਂਦੀ ਹੈ। ਇੱਕ ਫਸਲ ਮਰ ਜੇ ਕਿਸਾਨ ਦੀ, ਦੂਜੀ ਫਸਲ ਬਚ ਜਾਂਦੀ ਹੈ, ਆ ਜਾਂਦੀ ਹੈ।
ਜੀ।
ਇਹ ਹੈ ਹੀ ਇੱਕ ਸਾਲ ਦੀ ਫਸਲ ਪੂਰੀ, ਵੀ ਸਾਲ 'ਚ ਇੱਕ ਫਰੂਟ ਦਿੰਦਾ।
ਜੀ।
ਜੇ ਮੰਨ ਲਓ ਹੁਣ ਜਿਹਦੀ ਇਸ ਸਾਲ ਫਸਲ ਨਹੀਂ ਆਈ ਜਾਂ ਉਹਦਾ ਭਾਅ ਮਰ ਗਿਆ, ਹੁਣ ਅਗਲੇ ਸਾਲ ਫਲਾਵਰਿੰਗ ਆਏਗੀ, ਉਹਦੀ ਫਸਲ ਆਏਗੀ ਜਾਂ ਨਹੀਂ ਆਏਗੀ ਔਰ ਕੀ ਭਾਅ ਰਹੇਗਾ, ਇਹ ਅਗਲੇ ਸਾਲ ਜਾ ਕੇ ਪਤਾ ਲੱਗੇਗਾ।
ਜੀ, ਤਾਂ ਮਤਲਬ ਕਿਸਾਨਾਂ ਦੇ ਹਾਲਾਤ ਮਾੜੇ ਤੋਂ ਮਾੜੇ ਹੋ ਰਹੇ ਨੇ। ਜਿੱਦਾਂ ਸੀਐਮ ਮਾਨ ਵੀ ਕਹਿ ਰਹੇ ਨੇ ਕਿਸਾਨਾਂ ਨੂੰ ਅਸੀਂ ਹੱਲਾਸ਼ੇਰੀ ਦੇ ਰਹੇ, ਉਹ ਬਸ ਸਿਰਫ ਕਹਿ ਸਕਦੇ ਸ਼ਬਦਾਂ ਦੇ ਵਿੱਚ ਹੀ ਹੈ।
ਉਹ ਸਿਰਫ ਸ਼ਬਦਾਂ ਦੇ ਵਿੱਚ ਹੈ। ਫਾਰਮਿੰਗ ਤਾਂ ਇਸ ਟਾਈਮ ਫੇਲਰ ਦੇ ਕਗਾਰ ਤੇ ਪਹੁੰਚ ਗਈ। ਮਤਲਬ ਇੰਨਾ ਬੁਰਾ ਹਾਲਾਤ ਹੋ ਰਿਹਾ ਕਿ ਇਹਦੇ ਵਿੱਚੋਂ ਕੁਝ ਵੀ ਆਣੀ ਜਾਣੀ, ਮਤਲਬ ਇੱਕ ਮੇਰੇ ਕੋਲ 40 ਏਕੜ ਦੀ ਖੇਤੀ ਹੈ।
ਜੀ।
40 ਏਕੜ ਦੀ ਖੇਤੀ ਦੇ ਵਿੱਚ ਸਾਰਾ ਸਾਲ ਧੱਕੇ ਖਾ ਕੇ ਜੇ ਕੋਈ 5-7 ਲੱਖ ਰੁਪਇਆ, 10-20 ਲੱਖ ਰੁਪਏ ਦਾ ਮੇਰਾ ਖਰਚਾ, 15 ਲੱਖ ਰੁਪਏ ਦਾ ਮੈਨੂੰ ਹਰ ਸਾਲ ਖਰਚਾ ਕਰਨਾ ਹੀ ਪੈਂਦਾ।
ਜੀ।
ਪਿਛਲੇ ਸਾਲ ਹੁਣ ਜਿਵੇਂ ਮੌਸਮ ਦੀ ਮਾਰ ਪਈ ਕੁਝ, ਮਤਲਬ ਫਰਵਰੀ ਮਾਰਚ ਟੈਂਪਰੇਚਰ ਬਹੁਤ ਹਾਈ ਆ ਗਿਆ ਔਰ ਉਧਰੋਂ ਸਰਹਿੰਦ ਫੀਡਰ ਟੁੱਟ ਗਈ ਸੀ ਨਹਿਰ।
ਜੀ। ਜੀ।
ਰੈਗੂਲਰ 2 ਮਹੀਨੇ ਨਹਿਰ ਟੁੱਟੀ ਰਹੀ, ਇੱਕ ਵਾਰੀ ਬੰਨੀ, ਫਿਰ ਹਫਤੇ ਬਾਅਦ ਫਿਰ ਟੁੱਟ ਗਈ।
ਜੀ।
ਤੇ ਉਹਦੇ ਕਰਕੇ ਹੁਣ ਜਿੱਥੇ ਮੇਰੇ ਕੋਲ 50 ਗੱਡੀ ਕਿਨੂੰ ਹੁੰਦਾ, 50 ਟਰੱਕ ਕਿਨੂੰ ਹੁੰਦਾ, ਉੱਥੇ 2 ਟਰੱਕ ਕਿਨੂੰ ਹੋਏ ਸੀ। ਤੇ ਸਰਕਾਰਾਂ ਨੇ ਸਾਨੂੰ ਕੀ ਦਿੱਤਾ?
ਜੀ।
ਕੁਝ ਨਹੀਂ।
ਜੀ।
ਹਾਂ, ਉਸ ਤਰ੍ਹਾਂ ਇਸ ਵਾਰੀ ਫਸਲ ਠੀਕ ਹੋਈ ਤੇ ਭਾਅ ਮਾਰ ਗਿਆ। ਹੁਣ ਜੇ 7-8 ਰੁਪਏ ਕਿਲੋ ਹੋਣਾ, ਇੱਕ ਪਿਛਲੇ ਸਾਲ ਭਾਅ 32 ਰੁਪਏ ਕਿਲੋ, 35 ਰੁਪਏ ਕਿਲੋ ਸੀ, ਉਦੋਂ ਮਾਲ ਨਹੀਂ ਸੀਗਾ।
ਜੀ। ਜੀ। ਜੀ।
ਇਸ ਵਾਰੀ ਮਾਲ ਹੋਇਆ ਤੇ ਭਾਅ 7-8 ਰੁਪਏ ਕਿਲੋ ਤੇ ਆ ਗਿਆ।
ਜੀ, ਬਹੁਤ ਬਹੁਤ ਸ਼ੁਕਰੀਆ ਅਜੇ ਵਾਧਵਾ ਸਰ ਤੁਹਾਡਾ।
ਤਾਂ।
ਤਾਂ ਤੁਸੀਂ ਆਪ ਕਿਸਾਨ ਦੀ ਜ਼ੁਬਾਨੀ ਸੁਣਿਆ ਕਿ ਇਸ ਵੇਲੇ ਕੀ ਹਾਲਾਤ ਨੇ, ਕਿ ਫਸਲ ਤਾਂ ਬਹੁਤ ਵਧੀਆ ਹੋਈ ਹੈ ਪਰ ਸਰਕਾਰ ਦੇ ਵੱਲੋਂ ਉਹਨਾਂ ਨੂੰ ਕੋਈ ਵੀ ਵਾਜਬ ਰੇਟ ਨਹੀਂ ਦਿੱਤਾ ਜਾ ਰਿਹਾ, ਜਿਸ ਕਾਰਨ ਕਿਸਾਨ ਆਪਣੇ ਜਿਹੜੇ ਕਿੰਨੂ ਦੀ ਫਸਲ ਹੈ ਫ੍ਰੀ ਦੇ ਵਿੱਚ ਲੋਕਾਂ ਨੂੰ ਵੰਡਣ ਦੇ ਲਈ ਮਜਬੂਰ ਨੇ। ਤੇ ਨਾਲ ਹੀ ਇਸ ਵੇਲੇ ਮੰਡੀ ਦੇ ਵਿੱਚ ਸਿਰਫ ਤੋਂ ਸਿਰਫ 2 ਜਾਂ 3 ਰੁਪਏ ਦੇ ਜੋ ਭਾਅ ਇਸ ਵੇਲੇ ਕਿੰਨੂ ਵਿਕ ਰਿਹਾ। ਹਾਲਾਂਕਿ ਸਰਕਾਰ ਦੇ ਵੱਲੋਂ ਕਿਹਾ ਤਾਂ ਜਾ ਰਿਹਾ ਮਿਡ ਡੇ ਮੀਲ ਦੇ ਵਿੱਚ ਵੀ ਅਸੀਂ ਕਿੰਨੂ ਦੇ ਜਿਹੜੇ ਬੱਚਿਆਂ ਨੂੰ ਦੇਣੀ ਹੈ, ਸਰਕਾਰ ਕਿੰਨੂ ਖਰੀਦੇਗੀ, ਪਰ ਸਰਕਾਰ ਦੇ ਇਸ ਫੈਸਲੇ ਦੇ ਵਿੱਚ ਵੀ ਕਿਸਾਨ ਸੰਤੁਸ਼ਟ ਨਜ਼ਰ ਨਹੀਂ ਆ ਰਹੇ। ਉਹਨਾਂ ਦਾ ਕਹਿਣਾ ਹੈ ਕਿ ਮੰਡੀਆਂ ਦੇ ਵਿੱਚ ਕਿਸਾਨਾਂ ਨੂੰ ਵਧੀਆ ਭਾਅ ਕਿੰਨੂ ਦਾ ਨਹੀਂ ਮਿਲ ਰਿਹਾ। ਸਰਕਾਰ ਦੇ ਕਹਿਣ ਉੱਤੇ ਅਸੀਂ ਹੋਰ ਖੇਤੀ ਵੀ ਅਪਣਾਈ ਹੈ, ਪਰ ਜਿਸ ਤਰੀਕੇ ਦੇ ਨਾਲ ਇਸ ਵੇਲੇ ਹਾਲਾਤ ਬਣੇ ਹੋਏ ਨੇ ਉਹ ਕਾਫੀ ਚਿੰਤਾ ਦਾ ਵਿਸ਼ਾ ਬਣੇ ਹੋਏ ਨੇ। ਕੀ ਕੁਝ ਕਿਸਾਨ ਨੇ ਕਿਹਾ ਤੁਸੀਂ ਸੁਣਿਆ ਹੀ ਹੈ। ਕਿਸਾਨਾਂ ਦੇ ਹਾਲਾਤ ਇਸ ਵੇਲੇ ਬਦ ਤੋਂ ਬਦਤਰ ਹੁੰਦੇ ਜਾ ਰਹੇ ਨੇ ਤੇ ਕਿੰਨੂ ਦੀ ਫਸਲ ਮਰਦੀ ਜਾ ਰਹੀ ਹੈ, ਤੇ ਕਿਸਾਨ ਆਖਿਰਕਾਰ ਕੀ ਕਰੇ? ਇੱਕ ਜੇਕਰ ਝੋਨੇ ਦੀ ਫਸਲ ਬੀਜਦਾ ਹੈ ਤਾਂ ਕਿਹਾ ਜਾਂਦਾ ਹੈ ਕਿ ਪੰਜਾਬ ਦੇ ਵਿੱਚ ਪਾਣੀ ਮੁੱਕਦਾ ਜਾ ਰਿਹਾ ਹੈ, ਪਰਾਲੀ ਦੀ ਸਮੱਸਿਆ ਆਉਂਦੀ ਹੈ, ਪਰ ਜੇਕਰ ਕਿਸਾਨ ਵੱਖਰੀ ਖੇਤੀ ਅਪਣਾਉਣ ਦੀ ਕੋਸ਼ਿਸ਼ ਕਰਦਾ ਹੈ ਤਾਂ ਕਿਸਾਨਾਂ ਨੂੰ ਵਾਜਿਬ ਰੇਟ ਨਹੀਂ ਮਿਲਦੇ ਹੈ। ਇਸ ਪੂਰੇ ਮਾਮਲੇ ਦੇ ਵਿੱਚ ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਮੈਂਟ ਦੇ ਜ਼ਰੀਏ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।